ਪੰਜਾਬ ਅੰਦਰ ਸੱਤਾ ਧਿਰ ਆਮ ਆਦਮੀ ਪਾਰਟੀ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਿਆਸੀ ਕਿਲੇ ਉੱਤੇ ਇੱਕ ਵੱਡੇ ਪੱਧਰ ਉੱਤੇ ਚੜ੍ਹਾਈ ਕੀਤੀ। ਕਹਿਣ ਦਾ ਭਾਵ ਕਿ Dimpy Dhillon ਆਮ ਆਦਮੀ ਪਾਰਟੀ ਦੇ ਹੋ ਗਏ ਨੇ। ਓਵਰਆਲ ਪੰਜਾਬ ਦੀ ਜੇਕਰ ਗੱਲ ਕਰ ਲਈਏ, ਦਿਨ ਭਰ ਸਿਆਸਤ ਦੇ ਲਿਹਾਜ਼ ਉੱਤੇ ਸਾਰੀਆਂ ਹੀ ਸਿਆਸੀ ਧਿਰਾਂ ਨੇ ਅੱਜ ਆਪੋ ਆਪਣੇ ਕਿਲਿਆਂ ਉੱਤੇ ਫੋਕਸ ਕੀਤਾ, ਧਿਆਨ ਕੇਂਦਰਿਤ ਰੱਖਿਆ ਤੇ ਨਾਲ ਹੀ ਇੱਕ ਵੱਖਰੀ ਤਰ੍ਹਾਂ ਦੀ ਹਿਮਾਚਲ ਦੀ ਤਰਜ਼ ਉੱਤੇ ਪੰਜਾਬ ਦੇ ਵਿੱਚ ਇੱਕ ਕਾਨੂੰਨ ਲਿਆਉਣ ਦੀ ਗੱਲ ਕੀਤੀ ਗਈ ਹੈ। ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੂੰ ਇੱਕ ਪੱਤਰ ਲਿਖਿਆ। ਉਸ ਪੱਤਰ ਦੇ ਵਿੱਚ ਕਿਸ ਤਰ੍ਹਾਂ ਦੀ ਬਾਤ ਪਾਈ ਗਈ ਹੈ, ਅਜਿਹੇ ਸਾਰੇ ਮਾਮਲੇ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸਿਆਸੀ ਕਿਲਿਆਂ ਵੱਲ ਸਾਰੀਆਂ ਹੀ ਸਿਆਸੀ ਧਿਰਾਂ ਨੇ, ਰਾਜਸੀ ਧਿਰਾਂ ਨੇ ਪੂਰਾ ਕਹਿਣ ਦਾ ਭਾਵ ਕਿ ਧਿਆਨ ਆਪਣਾ ਬਣਾਈ ਰੱਖਿਆ, ਟੇਕ ਲਗਾਈ ਰੱਖੀ, ਪਰ ਇਸ ਦੇ ਬਾਵਜੂਦ ਵੀ ਸੱਤਾ ਧਿਰ ਆਮ ਆਦਮੀ ਪਾਰਟੀ ਨੇ ਅਕਾਲੀ ਦਲ ਉੱਤੇ ਇੱਕ ਵੱਡੀ ਚੜ੍ਹਾਈ ਕੀਤੀ। ਬਾਦਲਾਂ ਦੇ ਗੜ੍ਹ ਦੇ ਵਿੱਚ ਆਣ ਕੇ ਪੰਜਾਬ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ, ਜੇਕਰ ਕਹਿ ਲਈਏ ਕਿ ਹੁਣ ਆਮ ਆਦਮੀ ਪਾਰਟੀ ਦੇ ਕੌਮੀ ਆਗੂ ਭਗਵੰਤ ਸਿੰਘ ਮਾਨ ਹੋਰਾਂ ਨੇ ਅਕਾਲੀ ਦਲ ਦੇ ਵੱਡੇ ਆਗੂ Dimpy Dhillon ਨੂੰ ਆਮ ਆਦਮੀ ਪਾਰਟੀ ਦਾ ਹਿੱਸਾ ਬਣਾਇਆ। ਉਧਰ ਅੱਗੇ ਆਈਏ ਆਪਾਂ ਚੱਬੇਵਾਲ, ਕਿਉਂਕਿ ਪੰਜਾਬ ਦੇ ਵਿੱਚ ਚਾਰ ਜਿਮਨੀ ਚੋਣਾਂ ਨੇ ਅਗਲੇ ਸਮੇਂ, ਚੱਬੇਵਾਲ ਵੀ ਉਹਨਾਂ ਦੇ ਵਿੱਚ ਇੱਕ ਅਜਿਹਾ ਵਿਧਾਨ ਸਭਾ ਦਾ ਖੇਤਰ ਪੈਂਦਾ, ਉੱਥੇ ਕਾਂਗਰਸ ਨੇ ਚੜ੍ਹਾਈ ਕੀਤੀ ਹੈ ਭਾਜਪਾ ਉੱਤੇ। ਤੇ ਅੱਗੇ ਬਰਨਾਲਾ ਜਿੱਥੇ ਵੀ ਜਿਮਨੀ ਚੋਣ ਹੈ, ਉੱਥੇ ਅਕਾਲੀ ਦਲ ਆਪਣਾ ਕਿਲ੍ਹਾ ਸੰਭਾਲਿਆ, ਕਸਰਤ ਕੀਤੀ, ਕਿਸ ਤਰ੍ਹਾਂ ਦੀ ਬੈਠਕ ਹੋਈ, ਅਜਿਹੇ ਸਾਰੇ ਮਾਮਲੇ ਡਾਕਟਰ ਸਾਹਿਬ ਕਿਵੇਂ ਰਹੇ? ਖਾਸ ਕਰਕੇ ਜੇਕਰ ਆਪਾਂ, ਕਿਉਂਕਿ ਜਿਹੜਾ ਫੋਕਸ ਦੇ ਵਿੱਚ ਰਹਿਣ ਵਾਲਾ ਹੈ ਵਿਧਾਨ ਸਭਾ ਹਲਕਾ ਉਹ ਗਿੱਦੜਬਾਹਾ, ਗਿੱਦੜਬਾਹਾ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾਂਦੇ ਹੈ, ਕਿਸ ਤਰ੍ਹਾਂ ਦਾ ਜਿਹੜਾ ਮਾਹੌਲ ਰਹਿੰਦਾ ਹੈ ਤੇ ਆਪਾਂ ਕਿਸ ਤਰ੍ਹਾਂ ਦਾ ਮੰਨਦੇ ਹਾਂ ਕਿ ਉੱਥੇ ਜਿਹੜਾ ਚੋਣ ਪਿੜ ਹੈ ਉਹ ਕਿਸ ਤਰ੍ਹਾਂ ਦਾ ਬੱਝ ਕੇ ਸਾਹਮਣੇ ਆਏਗਾ ਅਗਲੇ ਸਮੇਂ? ਜੀ
ਭਿੰਡਰ ਸਾਹਿਬ, ਜਿਉਂ-ਜਿਉਂ ਰਾਜਸੀ ਸਰਗਰਮੀਆਂ ਵੱਧ ਰਹੀਆਂ ਨੇਗੀਆਂ ਪੰਜਾਬ ਦੇ ਵਿੱਚ, ਹਾਲੇ ਚੋਣਾਂ ਦਾ ਬੇਸ਼ੱਕ ਐਲਾਨ ਨਹੀਂ ਜਿਮਨੀ ਚੋਣਾਂ ਦਾ ਹੋਇਆ, ਪਰੰਤੂ ਸਰਗਰਮੀਆਂ ਪੂਰੀਆਂ ਸਿਖਰ ਦੇ ਉੱਪਰ ਨੇ। ਗਿੱਦੜਬਾਹਾ ਦੇ ਵਿੱਚ ਅੱਜ ਸੀਐਮ ਨੇ Dimpy Dhillon ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਾਇਆ ਤੇ ਉੱਥੇ ਉਹਨਾਂ ਨੇ ਆਪਣੀ ਇੱਕ ਪ੍ਰਭਾਵਸ਼ਾਲੀ ਸਪੀਚ ਵੀ ਦਿੱਤੀ ਹੈ ਤੇ ਆਪਣੇ ਆਪ ਨੂੰ ਇੱਕ ਪਬਲਿਕ ਪਬਲਿਕ ਕਨਵੇਨ ਦੇ ਵਿੱਚ ਉਹਨਾਂ ਨੇ ਆਪਣੇ ਆਪ ਨੂੰ ਜਨਸਧਾਰਨ ਦੇ ਨਾਲ ਸ਼ਾਮਲ ਕਰਕੇ ਦੂਸਰੀਆਂ ਧਿਰਾਂ ਦਾ, ਜਿਸ ਤਰ੍ਹਾਂ ਕਿ ਚਾਹੇ ਕੈਪਟਨ ਅਮਰਿੰਦਰ ਸਿੰਘ ਹੋਵੇ, ਚਾਹੇ Sukhbir Badal ਹੋਵੇ, ਪ੍ਰਨੀਤ ਕੌਰ ਹੋਵੇ ਜਾਂ ਹਰਸਿਮਰਤ ਕੌਰ ਬਾਦਲ ਹੋਵੇ, ਉਹਨਾਂ ਦੇ ਉੱਪਰ ਹਮਲੇ ਵੀ ਕੀਤੇ ਨੇ।
ਹੂੰ
ਉਹਦੇ ਉੱਪਰ ਉਹਨਾਂ ਨੇ ਜਿਸ ਤਰ੍ਹਾਂ ਕਿ ਲਾਲ ਤੇ ਹਰੀਆਂ ਮਿਰਚਾਂ ਦੇ ਸੰਬੰਧ ਦੇ ਵਿੱਚ ਜੇ ਇਸੇ ਤਰ੍ਹਾਂ ਹੀ ਉਹਨਾਂ ਨੇ ਆਮ ਕਿਸਾਨੀ ਦੇ ਨਾਲ ਰਲ ਕੇ ਆਪਣੇ ਆਪ ਨੂੰ ਕਿਸਾਨ ਦਾ ਬੇਟਾ ਕਹਿੰਦੇ ਹੋਏ ਕਿਹਾ ਕਿ ਜੇ ਇਹਨਾਂ ਨੂੰ ਛੱਤਾਂ ਦੇ ਉੱਪਰ ਆਪਾਂ ਨਰਮੇ ਬੀਜਦੇ ਹਾਂ, ਨਰਮਿਆਂ ਦੇ ਜਿਹੜੇ ਟਿੰਡੇ ਕੋਠਿਆਂ ਦੀ ਛੱਤਾਂ ਤੇ ਨੇ, ਜੇ ਇਹਨਾਂ ਨੂੰ ਲੈ ਜਾਈਏ ਛੱਤਾਂ ਦੇ ਉੱਪਰ ਦਿਖਾਈਏ ਤਾਂ ਇਹ ਕਹਿਣਗੇ ਤਾਂ ਬਹੁਤ ਵਧੀਆ ਪੈਦਾਵਾਰ ਹੋ ਰਹੀ ਹੈ। ਇਸ ਤਰ੍ਹਾਂ ਦੇ ਵਿਅੰਗ ਵੀ ਉਹਨਾਂ ਨੇ ਕਸੇ ਨੇਗੇ ਤੇ ਆਪਣੇ ਆਪ ਨੂੰ ਪਬਲਿਕ ਦੇ ਨਾਲ ਰਲਾ ਕੇ ਇਕਮੁੱਠ ਹੋਣ ਦਾ ਆਪਣਾ ਪੂਰਾ ਜਲਵਾ ਵੀ ਦਿਖਾਇਆ ਗਾ, ਆਪਣੇ ਪਰਫਾਰਮਰ ਹੋਣ ਦਾ ਆਪਣਾ ਪੂਰਾ ਪ੍ਰਭਾਵ ਵੀ ਛੱਡਿਆ। ਤੇ ਦੂਸਰਾ ਕਾਰਨ ਇਹ ਵੀ ਹੈ ਕਿਉਂਕਿ ਬਾਦਲਾਂ ਦੇ ਕਿਲ੍ਹੇ ਦੇ ਵਿੱਚ ਜਾ ਕੇ ਏਡੀ ਵੱਡੀ ਸੰਨ ਮਾਰਨੀ, ਸੰਨ ਲਾ ਦੇਣੀ ਤੇ ਉਹਨਾਂ ਦਾ ਜਿਹੜਾ ਮਤਲਬ ਬਾਦਲ ਪਰਿਵਾਰ ਦੇ ਨਾਲ ਲੰਬੇ ਸਮੇਂ ਤੋਂ ਜੁੜਿਆ ਹੋਇਆ Dimpy Dhillon ਪਾਰਟੀ ਦੇ ਵਿੱਚ ਸ਼ਾਮਲ ਕਰਨਾ, ਤੇ Dimpy Dhillon ਨੇ ਵੀ ਬੜੀ ਆਜਜ਼ੀ ਦੇ ਨਾਲ, ਬੜੀ ਸੁਹਿਰਦਤਾ ਦੇ ਨਾਲ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦਿਆਂ ਖੁਸ਼ੀ ਮਹਿਸੂਸ ਕੀਤੀ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਪਾਰਟੀ ਦੇ ਇੱਥੋਂ ਦੇ ਆਮ ਆਦਮੀ ਪਾਰਟੀ ਦੇ ਪੁਰਾਣੇ ਲੀਡਰ ਨੇ ਇੱਥੋਂ ਦੇ, ਉਹ ਸਾਡੇ ਲੀਡਰ ਹੋਣਗੇ, ਅਸੀਂ ਉਹਨਾਂ ਦੇ ਮਗਰ ਚੱਲਾਂਗੇ। ਤੇ ਮਾਨਯੋਗ ਮੁੱਖ ਮੰਤਰੀ ਜੀ ਨੇ Dimpy Dhillon ਦੀ ਪਿੱਠ ਥਾਪੜਦੇ ਹੋਏ ਕਿਹਾ ਕਿ ਤੁਸੀਂ ਮੈਨੂੰ ਦੱਸਣਾ ਤੇ ਟੈਲੀਫੋਨ ਮੈਂ ਕਰਾਂਗਾ, ਇੱਥੋਂ ਦੇ ਇਲਾਕੇ ਦੇ ਵਿਕਾਸ ਸਾਰੇ ਕਾਰਜ ਕੀਤੇ ਜਾਣਗੇ, ਤੁਸੀਂ ਕਮਾਨ ਸੰਭਾਲੋ ਤੇ ਨਕਸ਼ੇ ਬਣਾਓ ਤੇ ਆਪਾਂ ਸਾਰਾ ਕਾਰਜ ਕਰਾਂਗੇ। ਤੇ ਨਾਲ ਹੀ ਭਗਵੰਤ ਸਿੰਘ ਮਾਨ ਨੇ ਇਹ ਵੀ ਦੱਸਿਆ ਕਿ ਮੈਨੂੰ ਤਾਂ ਹਲਕੇ ਦੇ ਆ ਪਿੰਡਾਂ ਦੇ ਇਕੱਲੇ ਇਕੱਲੇ ਪਿੰਡ ਦਾ ਨਾਂ ਪਤਾ, ਸਾਰਾ ਕੁਝ ਪਤਾ, ਤੇ ਇੱਥੇ ਸੁਖਬੀਰ ਸਿੰਘ ਬਾਦਲ ਨੂੰ ਲਿਆਓ ਤਾਂ ਉਹਨੂੰ ਇੱਥੋਂ ਨੌ ਤੋਂ ਦਸਵਾਂ ਪਿੰਡ ਨਹੀਂ ਦੱਸ ਸਕਦਾ, ਇਕੱਲੇ ਹਲਕੇ ਦੇ ਵਿੱਚ ਇੱਕ ਪਿੰਡ ਦਾ ਨਾਂ ਹੈ, ਜੇ ਨੌ ਹਲਕਿਆਂ ਦਾ ਵੀ ਦੱਸ ਦੇਵੇ ਤਾਂ ਮੈਂ ਮੰਨ ਸਕਦਾ। ਉਹਨਾਂ ਨੇ ਇਸ ਤਰ੍ਹਾਂ ਦੀ ਇੱਕ ਵਿਅੰਗ ਵੀ ਕਸੇ, ਕਾਫੀ ਆਪਣੀ ਪੂਰੀ ਜੋਸ਼ ਦੇ ਨਾਲ ਉਹਨਾਂ ਨੇ ਇਸ ਤਰ੍ਹਾਂ ਦਾ ਪ੍ਰਭਾਵ ਵੀ ਦਿੱਤਾ।
ਕਹਿਣ ਦਾ ਭਾਵ ਕਿ ਭਗਵੰਤ ਸਿੰਘ ਮਾਨ ਦਾ ਅੱਜ ਜਿਹੜੀ ਤਕਰੀਰ ਸੀ ਉਹ ਜੰਗ ਜੰਗਜੂ ਪੱਧਰ ਦੀ ਸੀ, ਤੇ ਕਿਉਂਕਿ ਵਿਰੋਧੀਆਂ ਦੇ ਖਾਸ ਵਿਰੋਧੀਆਂ ਦੇ ਖੇਮੇ ਦੇ ਵਿੱਚ ਸੀ। ਵੱਡੀ ਗੱਲ ਹੈ ਕਿ ਵਿਰੋਧੀਆਂ ਦਾ ਜਿਹੜਾ ਬੰਦਾ ਸੀ ਉਹ ਪੱਟਿਆ ਗਿਆ ਤੇ ਉਹ ਅੱਜ ਆਪ ਦਾ ਹੋ ਨਿਬੜਿਆ। ਟਿਕਟ ਦੀ ਵੀ ਕੋਈ ਗੱਲ ਹੋਈ ਡਾਕਟਰ ਸਾਹਿਬ? ਭਗਵੰਤ ਸਿੰਘ ਮਾਨ ਵੱਲੋਂ ਕੋਈ ਇਸ਼ਾਰਾ ਡਿੰਪੀ ਲਈ ਗਿੱਦੜਬਾਹਾ ਵਾਸਤੇ?
ਹਾਂ ਬਿਲਕੁਲ, ਉਹਨਾਂ ਨੇ ਪੂਰੀ ਪਿੱਠ ਥਾਪੜ ਕੇ ਉਹਨਾਂ ਨੇ ਕਿਹਾ ਜੋ ਵੀ ਵਿਕਾਸ ਦੇ ਕਾਰਜ, ਕੁਝ ਉਹਨਾਂ ਨੇ ਵਿਕਾਸ ਦੇ ਪ੍ਰੋਜੈਕਟਾਂ ਦੇ ਨਾਮ ਵੀ ਗਿਣਾਏ ਤੇ ਕਿ ਰੁਪਈਆਂ ਦੀ ਗੱਲ ਵੀ ਕੀਤੀ ਵੀ ਇੰਨੇ ਕਰੋੜ ਦਾ ਪ੍ਰੋਜੈਕਟ ਇਹ ਹੋ ਚੁੱਕਿਆ, ਇਹ ਹੋਏਗਾ, ਸ਼ੁਰੂ ਹੋਣ ਲੱਗਿਆ ਤੇ ਤੁਸੀਂ ਆਪਣੀ ਪੂਰੀ ਤਿਆਰੀ ਕਰੋ, ਅਸੀਂ ਆਪਣੀ ਤੁਹਾਡੇ ਨਾਲ ਆ ਤੇ ਪੂਰਾ ਤੁਸੀਂ ਕੰਮ ਕਰਨਾ ਹੈ।
ਹੂੰ ਹੂੰ
ਤੇ ਇਹ ਇਹ ਇਸ ਸੰਬੰਧ ਦੇ ਵਿੱਚ ਇਹ ਤਾਂ ਨਿਸ਼ਚਿਤ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ Dimpy Dhillon ਨੂੰ ਟਿਕਟ ਦਿੱਤਾ ਜਾਏਗਾ ਤਾਂ ਉਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਜਾ। ਦੂਸਰੀ ਗੱਲ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ Dimpy Dhillon ਨੇ ਜਦੋਂ ਕਿਹਾ ਸੀਗਾ ਕਿ ਜਾਂ ਤਾਂ ਬਾਦਲ ਸਾਹਿਬ ਨੂੰ ਵੀ ਤੁਸੀਂ ਲੜੋ, ਉਹਨਾਂ ਨੇ ਆਪਣੀ ਸਪੀਚ ਦੇ ਵਿੱਚ ਕਿਹਾ ਜਾਂ ਮੈਂ ਲੜੂੰਗਾ, ਤੇ ਹੁਣ ਕਹਿੰਦਾ ਠੀਕ ਹੈ ਆ ਜਾਣ ਬਾਦਲ ਸਾਹਿਬ, ਕਹਿੰਦਾ ਪਰ ਬਾਦਲ ਸਾਹਿਬ ਨਹੀਂ ਆਉਣਗੇ। ਮੁੱਖ ਮੰਤਰੀ ਨੇ ਕਿਹਾ ਸੁਖਬੀਰ ਸਿੰਘ ਬਾਦਲ ਨਹੀਂ ਆਉਣਗੇ ਮੈਦਾਨ ਦੇ ਵਿੱਚ, ਤੇ ਇਸ ਤਰ੍ਹਾਂ ਦੀ ਇਹਦੇ ਤੋਂ ਲੱਗਦਾ ਵੀ Dimpy Dhillon ਨੂੰ ਉਹਨਾਂ ਨੇ ਮੈਦਾਨ ਦੇ ਵਿੱਚ ਉਤਾਰਨਾ ਤੈਅ ਕਰ ਲਿਆ ਪਾਰਟੀ ਦੇ ਵੱਲੋਂ। ਤੇ ਦੂਸਰੇ ਪਾਸੇ Dimpy Dhillon ਨੇ ਇਹ ਵੀ ਕਿਹਾ ਵੀ ਮੈਂ ਕੋਈ ਪਹਿਲਾਂ ਤੋਂ ਪਾਰਟੀ ਦੇ, ਆਮ ਆਦਮੀ ਪਾਰਟੀ ਦੇ ਸੰਪਰਕ ਵਿੱਚ ਨਹੀਂ ਸੀ ਤੇ ਸਿਰਫ ਪੰਜ ਦਿਨਾਂ ਦੇ ਵਿੱਚ ਹੀ ਮੈਂ ਪਾਰਟੀ ਦੇ ਵਿੱਚ ਆਇਆ। ਇਹ ਤਾਂ ਵੱਖਰੀ ਗੱਲ ਹੈ, ਕਿਉਂਕਿ ਜਿਸ ਤਰ੍ਹਾਂ ਦੀ ਉਹਨਾਂ ਦਾ ਸ਼ਮੂਲੀਅਤ ਹੋਈ ਹੈ, ਜਿਸ ਤਰ੍ਹਾਂ ਉਹਨਾਂ ਨੇ ਆਪਣੇ ਵਰਕਰਾਂ ਨੂੰ ਕਿਹਾ ਕਿ ਇਹ ਸਾਰਾ ਪਰਿਵਾਰ ਤੁਹਾਡੇ ਨਾਲ ਹੈ, ਹੁਣ ਉਹ ਕਿਸ ਤਰ੍ਹਾਂ ਦੀ ਰਾਜਨੀਤੀ ਕਰਦੇ ਨੇ, ਨਿੱਜੀ ਰਾਜਨੀਤੀ ਕਰਦੇ ਨੇ, ਪਰਿਵਾਰਕ ਜਾਂ ਆਪਣੇ ਕਾਰੋਬਾਰ ਦੀ ਰਾਜਨੀਤੀ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਦੀ ਰਾਜਨੀਤੀ ਹੁੰਦੀ ਹੈ। ਤੇ ਪਰੰਤੂ ਇਹਦੇ ਵਿੱਚ ਸਭ ਤੋਂ ਵੱਧ ਦੇਖਣ ਵਾਲੀ ਜਾਂ ਹੌਸਲੇ ਵਾਲੀ ਜਿਹੜੀ ਸੀਐਮ ਦੇ ਲਈ ਬਹੁਤ ਵੱਡੀ ਗੱਲ ਸੀ ਕਿ ਉਹਨਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਗੜ੍ਹ ਦੇ ਵਿੱਚ ਜਾ ਕੇ ਇਸ ਤਰ੍ਹਾਂ ਦੀ ਆਪਣਾ ਉਹਨਾਂ ਨੇ ਹਮਲਾਵਰ ਰੁਖ ਅਪਣਾਇਆ ਹੈ। ਤੇ ਇਹ ਹਾਂਜੀ
ਹੂੰ ਜੀ ਜੀ ਤੇ ਕਲਾਕਾਰ ਵਜੋਂ Dimpy Dhillon ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕੋਈ ਪੁਰਾਣੀ ਸਾਂਝ ਦੀ ਵੀ ਗੱਲ ਸਾਹਮਣੇ ਆਈ ਹੈ, ਕੋਈ ਇਸ ਤਰ੍ਹਾਂ ਦਾ ਮਾਹੌਲ?
ਬਿਲਕੁਲ, ਉਹਨਾਂ ਨੇ ਇਹੋ ਹੀ ਕਿਹਾ ਵੀ ਡਿੰਪੀ ਬਾਈ ਨਾਲ ਮੈਂ ਪੂਰੀ ਤਰ੍ਹਾਂ ਸਹਿਮਤ ਹਾਂ, ਪੁਰਾਣੇ ਇਸ ਇਲਾਕੇ ਦੇ ਵਿੱਚ ਮੈਂ ਵਿਚਰਦਾ ਰਿਹਾ, ਬੰਦਿਆਂ ਦੇ ਉਹਨਾਂ ਨੇ ਨਾਮ ਵੀ ਲੈ ਲਏ ਨੇ ਕੁਛ ਜ਼ਿਕਰ ਕੀਤਾ ਉਹਨਾਂ ਦੀ ਪੁਰਾਣੀ ਇਸ ਤਰ੍ਹਾਂ ਦੀ।
ਹੂੰ ਸ਼ਾਇਦ ਉਹਨਾਂ ਨੇ ਇੱਕ ਹੀ ਰਹਿਣ ਦੀ ਵੀ ਗੱਲ ਡਿੰਪੀ ਸਾਹਿਬ ਦੇ ਘਰੇ ਕੋਈ ਇਸ ਤਰ੍ਹਾਂ ਦਾ ਜ਼ਿਕਰ ਹੈ ਨਾ, ਪੁਰਾਣੇ ਸੁਖਬੀਰ ਸਿੰਘ ਬਾਦਲ ਦੀ ਚੋਣ ਮਸ਼ਕ ਦੌਰਾਨ ਅਜਿਹੀਆਂ ਗੱਲਾਂ ਵੀ ਖੈਰ ਸਾਹਮਣੇ ਆਈਆਂ।
ਤੇ
ਖੈਰ ਜੇਕਰ ਆਪਾਂ, ਕਿਉਂਕਿ ਗਿੱਦੜਬਾਹਾ ਨੂੰ ਜਿਹੜੀ ਹੁਣ ਵੀਹ ਸੌ ਚੌਵੀ ਦੀ ਜਿਹੜੀ ਹੈ ਜਿਮਨੀ ਚੋਣ ਆਮ ਤੌਰ ਤੇ ਜੋੜ ਕੇ ਵੇਖਿਆ ਜਾ ਰਿਹਾ, ਉੱਨੀ ਸੌ ਜਿਹੜੀ ਹੈ ਪਚਾਨਵੇਂ ਵੇਲੇ ਹੋਈ ਸੀਗਾ। ਉਸ ਵੇਲੇ ਜਿੱਦਾਂ ਅੱਜ ਦਾ ਮਾਹੌਲ ਬਣ ਕੇ ਆਪਾਂ ਗੱਲ ਕਰ ਰਹੇ ਹਾਂ, ਇਸੇ ਤਰ੍ਹਾਂ ਸਵਰਗੀ ਬੇਅੰਤ ਸਿੰਘ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਨ, ਕਾਂਗਰਸ ਦੀ ਵਾਗਡੋਰ ਉਹਨਾਂ ਦੇ ਕੋਲ ਸੀ, ਤਾਂ ਉਹ ਵੀ ਇੱਕ ਵੱਡੀ ਵਹੀਰ ਘੱਤ ਕੇ ਗਿੱਦੜਬਾਹਾ ਦੇ ਵਿੱਚ ਗਏ। ਉਦੋਂ ਮਨਪ੍ਰੀਤ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਨੇ, ਜਿਹੜੇ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਭਤੀਜੇ ਨੂੰ ਮੈਦਾਨ ਦੇ ਵਿੱਚ ਉਤਾਰਿਆ ਸੀ। ਖੈਰ ਉਸ ਵੇਲੇ ਹੀ ਮਨਪ੍ਰੀਤ ਸਿੰਘ ਬਾਦਲ ਨੇ ਦੱਸਦੇ ਨੇ ਕਿ ਜਦੋਂ ਗੱਲ ਅੱਗੇ ਚੱਲੀ ਧਾਰਮਿਕ ਲਿਹਾਜ਼ ਦੀ, ਕਿਉਂਕਿ ਅਕਾਲੀ ਦਲ ਦਾ ਜਿਹੜਾ ਚਿਹਰਾ ਮੋਹਰਾ ਅਕਾਲੀ ਦਲ ਦਾ ਵੱਖਰੀ ਤਰ੍ਹਾਂ ਦਾ ਧਾਰਮਿਕ ਲਿਹਾਜ਼ ਨਾਲ ਜੁੜਦਾ ਹੈ, ਤਾਂ ਸੁਖਬੀਰ ਸਿੰਘ ਬਾਦਲ ਆਪਣਾ ਮਨਪ੍ਰੀਤ ਸਿੰਘ ਬਾਦਲ ਹੋਰਾਂ ਨੇ ਉਸ ਵੇਲੇ ਅੰਮ੍ਰਿਤ ਵੀ ਛਕਿਆ ਤੇ ਕੇਸ ਵੀ ਰੱਖੇ, ਅਜਿਹੀ ਤਰ੍ਹਾਂ ਦਾ ਜਿਹੜਾ ਮੁਹਾਂਦਰਾ ਸਾਹਮਣੇ ਆਇਆ। ਖੈਰ ਬੇਅੰਤ ਸਿੰਘ ਨੂੰ ਉੱਥੋਂ ਫਿਰ ਹਾਰ ਦਾ ਮੂੰਹ ਦੇਖ ਕੇ ਵਾਪਸ ਪਰਤਣ ਲਈ ਉਸ ਵੇਲੇ ਮਜਬੂਰ ਹੋਇਆ ਸੀ। ਬੜੀ ਚਰਚਾ ਸੀ ਉਸ ਵੇਲੇ ਨੱਬੇ ਦੇ ਮੱਧ ਦੇ ਵਿੱਚ ਇਹ ਜਦੋਂ ਚੋਣ ਹੁੰਦੀ ਹੈ, ਤੇ ਹੁਣ ਵੀ ਇਹ ਜਿਹੜਾ ਵੀਹ ਸੌ ਚੌਵੀ ਦੀ ਜਿਹੜੀ ਹੈ ਗਿੱਦੜਬਾਹੇ ਦੀ ਚੋਣ ਬਾਕੀ ਸਾਰੀਆਂ ਜਿਮਨੀ ਚੋਣਾਂ ਨਾਲੋਂ ਇਹ ਇੱਕ ਇਹ ਵੱਖਰਾ ਇਹ ਧਿਆਨ ਗੋਚਰ ਰਹੇਗੀ, ਜਿਸ ਤਰ੍ਹਾਂ ਦੇ ਹਾਲਾਤ ਬਣਦੇ ਵਿਖਾਈ ਦੇ ਰਹੇ ਨੇ, ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਉੱਥੇ ਵਹੀਰ ਕੱਤੀ, ਜਿਸ ਤਰ੍ਹਾਂ ਅਕਾਲੀ ਦਲ ਨਾਲ ਜੁੜਿਆ ਇੱਕ ਵੱਡਾ ਸ਼ਖਸ ਉਹਨੂੰ ਆਪਣੀ ਪਾਰਟੀ ਦੇ ਨਾਲ ਜੋੜਿਆ, ਅਜਿਹਾ ਸਾਰਾ ਕੁਝ। ਖੈਰ ਅੱਜ ਸਿਆਸੀ ਕਿਲੇ ਸੰਭਾਲਣ ਦਾ, ਸਿਆਸੀ ਕਿਲੇ ਤਲਾਸ਼ਣ ਦਾ ਦਿਨ ਸੀ ਸਿਆਸੀ ਧਿਰਾਂ ਦਾ, ਜਿਵੇਂ ਕਿ ਆਪਾਂ ਜ਼ਿਕਰ ਕੀਤਾ ਹੈ, ਕਿਉਂਕਿ ਚੱਬੇਵਾਲ ਵੀ ਅਗਲੇ ਸਮੇਂ ਵਿਧਾਨ ਸਭਾ ਦੀ ਜਿਮਨੀ ਚੋਣ ਹੈ, ਤਾਂ ਜਿਹੜੇ ਭਾਜਪਾ ਦੇ ਵਿੱਚ ਪਿਛਲੇ ਸਮੇਂ ਚਲੇ ਗਏ ਸੀ ਕਾਂਗਰਸ ਦੇ ਵੱਡੇ ਆਗੂ ਸਾਬਕਾ ਮੰਤਰੀ ਸ਼ਾਮ ਸੁੰਦਰ ਸ਼ਰਮਾ, ਉਹਨਾਂ ਨੇ ਵਾਪਸ ਅੱਜ ਜਿਹੜੀ ਹੈ ਜਿਹੜੀ ਪਲਟੀ ਉਹ ਮੁੜ ਕਾਂਗਰਸ ਵੱਲ ਮਾਰ ਲਈ ਹੈ ਤੇ ਕਾਂਗਰਸ ਮੰਨ ਰਹੀ ਹੈ ਕਿ ਉਹਨਾਂ ਦਾ ਜਿਹੜਾ ਚੱਬੇਵਾਲ ਹਲਕੇ ਦੇ ਵਿੱਚ ਚੰਗਾ ਪ੍ਰਭਾਵ ਹੈ, ਕਾਂਗਰਸ ਨੂੰ ਉੱਥੇ ਸਿਆਸੀ ਤੌਰ ਤੇ ਫਾਇਦਾ ਪਹੁੰਚੇਗਾ। ਤੇ ਬਰਨਾਲੇ ਦੀ ਜੇਕਰ ਗੱਲ ਕਰ ਲਈਏ, ਬਰਨਾਲੇ ਦੇ ਵਿੱਚ ਵੀ ਕਿਉਂਕਿ ਜਿਹੜੀ ਹੈ ਵਿਧਾਨ ਸਭਾ ਦੀ ਜਿਮਨੀ ਚੋਣ ਹੈ, ਅਕਾਲੀ ਦਲ ਨੇ ਅੱਜ ਉਹਦੇ ਉੱਤੇ ਜਿਹੜੀ ਅੱਜ ਦਿਨ ਭਰ ਮਸ਼ਕ ਕੀਤੀ, ਡਾਕਟਰ ਸਾਹਿਬ ਉਹ ਕਿਵੇਂ ਰਹੀ ਜੀ?
ਸ਼੍ਰੋਮਣੀ ਅਕਾਲੀ ਦਲ ਦੇ ਅੱਜ ਪਾਰਲੀਮਾਨੀ ਬੋਰਡ ਨੂੰ ਬਰਨਾਲੇ ਦੇ ਵਰਕਰ ਔਰ ਲੀਡਰ ਆ ਕੇ ਬਹੁਤ ਵੱਡੀ ਗਿਣਤੀ ਦੇ ਵਿੱਚ ਮਿਲੇ ਤੇ ਆਪਣੇ ਪ੍ਰਭਾਵ ਦੱਸੇ ਤੇ ਉਹਨਾਂ ਨੂੰ ਆਪਣੀ ਜਿਸ ਤਰ੍ਹਾਂ ਦੀ ਆਉਣ ਵਾਲੀ ਚੋਣ ਦੀ ਸੰਬੰਧ ਦੇ ਵਿੱਚ ਆਪਣੀ ਸਰਗਰਮੀਆਂ ਅਕਾਲੀ ਦਲ ਨੇ ਤੇਜ਼ ਕੀਤੀਆਂ ਨੇ, ਉਸ ਸੰਬੰਧ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਹੁੰਗਾਰਾ ਮਿਲਿਆ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਨੂੰ ਇੱਕ ਪੋਜ਼ੀਟਿਵ ਉਹਦੇ ਵਿੱਚ ਲਿਆ ਜਾਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਬੇਸ਼ੱਕ ਬਗਾਵਤਾਂ ਦਾ ਸਾਹਮਣਾ ਕਰ ਰਿਹਾ ਹੈ, ਲਗਾਤਾਰ ਉਸਦੇ ਖਿਲਾਫ ਜਿਸ ਤਰ੍ਹਾਂ ਕਿ ਸੁਧਾਰ ਲਹਿਰ ਚੱਲ ਰਹੀ ਹੈ ਤੇ ਦੂਸਰੇ ਪਾਸੇ ਗਿੱਦੜਬਾਹਾ ਹਲਕੇ ਦੇ ਵਿੱਚੋਂ Dimpy Dhillon ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ, ਪਾਰਟੀ ਛੱਡ ਰਹੇ ਨੇ, ਪਰੰਤੂ ਬਰਨਾਲਾ ਹਲਕੇ ਦੇ ਵਿੱਚੋਂ ਵੱਡੀ ਗਿਣਤੀ ਵਿੱਚ ਵਰਕਰਾਂ ਤੇ ਲੀਡਰਾਂ ਦਾ ਪਾਰਲੀਮਾਨੀ ਬੋਰਡ ਦੇ ਨਾਲ ਮੀਟਿੰਗ ਕਰਨਾ ਆਪਣੇ ਆਪ ਦੇ ਵਿੱਚ ਕਈ ਤਰ੍ਹਾਂ ਦੇ ਸੰਕੇਤ ਦੇ ਰਿਹਾ, ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਅੱਗੇ ਹੋ ਸਕਦਾ ਹੈ।
ਜੀ।
ਇਸ ਤਰ੍ਹਾਂ ਦੀਆਂ ਜਿਹੜੀਆਂ ਗਤੀਵਿਧੀਆਂ ਨੇ, ਇਹ ਲੱਗਦਾ ਵੀ ਰਾਜਨੀਤੀ ਦੇ ਵਿੱਚ ਬੜੀ ਉਥਲ ਪੁਥਲ ਹੋਣੀ ਹੈ ਤੇ ਬੜੇ ਕਰਵਟਾਂ ਲੈ।
ਹੂੰ ਗਰਮਾ ਗਈ ਹੈ ਜੀ ਪੰਜਾਬ ਦੀ ਰਾਜਨੀਤੀ। ਅੱਜ ਦੇਖਿਆ ਜਾਵੇ ਤਾਂ ਪੂਰੀ ਤਰ੍ਹਾਂ ਗਰਮਾਹਟ ਦੇ ਵਿੱਚ ਹੈ। ਆਪੋ ਆਪਣੇ ਜਿਹੜੇ ਸਿਆਸੀ ਕਿਲਿਆਂ ਉੱਤੇ ਫੋਕਸ ਹੋ ਰਿਹਾ ਹੈ। ਕਹਿਣ ਦਾ ਭਾਵ ਕਿ ਸਿਆਸੀ ਮਸ਼ਕਾਂ ਉਹਦੇ ਆਲੇ ਦੁਆਲੇ, ਜਿਵੇਂ ਕਿਲਿਆਂ ਦੇ ਦੁਆਲੇ ਪੁਰਾਣੇ ਸਮੇਂ ਰਾਜੇ ਇੱਕ ਖਾਈ ਨਹੀਂ ਸੀ ਕੱਢ ਦਿੰਦੇ ਸੀ, ਡੂੰਘੀ ਖਾਈ ਜਿਹਦੇ ਵਿੱਚ ਪਾਣੀ ਛੱਡ ਦਿੰਦੇ ਸੀ ਤਾਂ ਕਿ ਜਿਹੜਾ ਹਮਲਾਵਰ ਆਉਣ ਤੋਂ ਪਹਿਲਾਂ ਉਹ ਦੇਖੇ ਵੀ ਇਹ ਪਾਰ ਕਰਨੀ ਬਹੁਤ ਔਖੀ ਹੈ, ਖਾਈ ਡੂੰਘੀ ਚੌੜੀ। ਤੇ ਅੱਜ ਸਾਰੀਆਂ ਸਿਆਸੀ ਧਿਰਾਂ ਨੇ ਆਪੋ ਆਪਣੇ ਜਿਹੜੇ ਸਿਆਸੀ ਕਿਲੇ ਸੀ ਉਹ ਸੰਭਾਲੇ ਨੇ, ਡੂੰਘੀਆਂ ਜਿਹੜੀਆਂ ਖਾਈਆਂ ਕੱਢਣ ਦੀ ਕੋਸ਼ਿਸ਼ ਕੀਤੀ ਹੈ। ਚੜ੍ਹਾਈ ਦੇ ਵਿੱਚ ਰਹੇ ਜੇਕਰ ਅੱਜ ਦੇਖੀਏ ਤਾਂ ਕਾਂਗਰਸ, ਕਿਉਂਕਿ ਉਹਨੇ ਆਪਣਾ ਪੁਰਾਣਾ ਇੱਕ ਬੰਦਾ ਭਾਜਪਾ ਤੇ ਗਿਆ, ਉਹ ਪੱਟਿਆ, ਵਾਪਸ ਲਿਆਂਦਾ ਅਰੋੜਾ ਸਾਹਿਬ ਨੂੰ। ਤੇ ਦੂਜੇ ਬੰਨੇ ਜਿਹੜੀ ਵੱਡੀ ਚੜ੍ਹਾਈ ਅੱਜ ਮੁੱਖ ਮੰਤਰੀ ਭਗਵੰਤ ਸਿੰਘ Mann ਦੀ ਰਹੀ ਗਿੱਦੜਬਾਹਾ ਦੇ ਵਿੱਚ, ਬਾਦਲਾਂ ਦੇ ਗੜ੍ਹ ਦੇ ਵਿੱਚ। ਤੇ ਜੇਕਰ ਕਿਉਂਕਿ ਭਾਜਪਾ ਵੀ ਵੱਡੇ ਪਰ ਤੋੜ ਰਹੀ ਹੈ ਪੰਜਾਬ ਦੇ ਵਿੱਚ, ਜੇਕਰ ਦੇਖਿਆ ਜਾਵੇ ਭਾਜਪਾ ਦੀ ਜਿਹੜੀ ਹੈ ਅਗਲੇ ਦਿਨ ਹੀ ਸ਼ੁਰੂ ਹੋਣ ਵਾਲੀ ਜਿਹੜੀ ਹੈ ਮੈਂਬਰਸ਼ਿਪ, ਕਹਿਣ ਦਾ ਭਾਵ ਕਿ ਭਰਤੀ, ਉਹਦੇ ਅੱਜ ਵੱਡੇ ਆਗੂ ਸਾਰੇ ਇਨਕਲੂਡ ਜਿਹੜੇ ਸਟੇਟ ਪ੍ਰੈਜ਼ੀਡੈਂਟ ਨੇ ਸੁਨੀਲ ਜਾਖੜ ਸਮੇਤ, ਉਹ ਭਰਤੀ ਨੂੰ ਕਿਵੇਂ ਤਰਤੀਬ ਦੇਣੀ ਹੈ, ਕਿਵੇਂ ਵੱਧ ਤੋਂ ਵੱਧ ਪੰਜਾਬ ਦੇ ਵਿੱਚ ਮੈਂਬਰਸ਼ਿਪ ਕਰਨੀ ਹੈ, ਉਹਦੇ ਉੱਤੇ ਅੱਜ ਉਹਨਾਂ ਦਾ ਫੋਕਸ ਰਿਹਾ। ਕਿਉਂਕਿ ਭਾਜਪਾ ਦੁਨੀਆ ਦੀ ਸਭ ਤੋਂ ਵੱਡੀ ਸਿਆਸੀ ਪਾਰਟੀ ਹੈ ਤੇ ਜਿਹੜੀ ਮੈਂਬਰਸ਼ਿਪ ਵਧਾਉਣ ਦਾ ਹੋਰ ਵੱਡੇ ਪੱਧਰ ਉੱਤੇ ਉਹ ਅੱਗੇ ਇਹਨਾਂ ਨੇ ਜਿਹੜਾ ਯੋਜਨਾ ਦਾ ਮਾਹੌਲ ਬਣਾਇਆ। ਹੁਣ ਅੱਗੇ ਦੇਖਣਾ ਹੈ ਕਿ ਸਿਆਸਤ ਦੇ ਵਿੱਚ ਭਾਜਪਾ ਪੰਜਾਬ ਦੀ ਜਿਹੜੀ ਹੈ ਸਰਜ਼ਮੀਨ ਉੱਤੇ ਅਗਲੇ ਸਮੇਂ ਕਿਸ ਤਰ੍ਹਾਂ ਦੇ ਜਿਹੜੇ ਮਾਹੌਲ ਨੂੰ ਉਹ ਅਟੈਂਡ ਕਰ ਸਕਦੀ ਹੈ ਜਾਂ ਪੰਜਾਬ ਉਹਨਾਂ ਪ੍ਰਤੀ ਕਿਸ ਤਰ੍ਹਾਂ ਦਾ ਆਪਣਾ ਮਾਹੌਲ ਵਿਖਾ ਸਕਦਾ ਹੈ। ਖੈਰ, ਮੋਹਨ ਭਾਰਗਵ ਜਿਹੜੇ ਆਰ ਐਸ ਐਸ ਦੇ ਮੁਖੀ ਨੇ, ਉਹਨਾਂ ਲਈ ਅੱਜ ਇੱਕ ਫੈਸਲਾ ਹੋਇਆ ਹੈ। ਜਿਸ ਤਰ੍ਹਾਂ ਦੀ ਸੁਰੱਖਿਆ ਸਿਕਿਉਰਿਟੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਹੋਰਾਂ ਦੀ ਹੈ, ਸੇਮ ਇਸੇ ਤਰ੍ਹਾਂ ਜਿਹੜੀ ਹੈ ਉਹਨਾਂ ਦੀ ਵੀ ਜਿਹੜੀ ਸਿਕਿਉਰਿਟੀ ਉਸ ਪੱਧਰ ਦੀ ਕਰ ਦਿੱਤੀ ਜਾਏਗੀ। ਕਹਿਣ ਦਾ ਭਾਵ ਕਿ ਆਪਾਂ ਮੰਨ ਸਕਦੇ ਹਾਂ ਕਿ ਆਰ ਐਸ ਐਸ ਦਾ ਜਿਹੜਾ ਪ੍ਰਭਾਵ ਹੈ ਹੋਣ ਵਾਲੀ ਸਰਕਾਰ ਤੇ ਵੱਧ ਰਿਹਾ। ਭਾਵੇਂ ਕਿ ਮਾਮਲਾ ਸੁਰੱਖਿਆ ਨਾਲ ਹੀ ਆਪਾਂ ਇਹਨੂੰ ਸੀਮਿਤ ਰੱਖਦੇ ਹਾਂ, ਪਰ ਫਿਰ ਵੀ ਸਿਆਸੀ ਹਾਲਾਤ ਉੱਤੇ ਇਹਦੀ ਵਿਰੋਧੀ ਧਿਰਾਂ ਵੱਲੋਂ ਕਈ ਤਰ੍ਹਾਂ ਦੀ ਚਰਚਾ ਤੇ ਕਈ ਤਰ੍ਹਾਂ ਦੇ ਜਿਹੜੇ ਉਹ ਹੋਰ ਮਸਲੇ ਉਹ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਖੈਰ, ਇੱਕ ਵੱਖਰੀ ਤਰ੍ਹਾਂ ਦਾ ਮਸਲਾ ਜਿਹੜਾ ਕਿ Canada, ਹਿਮਾਚਲ ਪ੍ਰਦੇਸ਼ ਤੇ ਪੰਜਾਬ ਨੂੰ ਤਿੰਨਾਂ ਨੂੰ ਰਲਗੱਡ ਕਰਦਾ ਹੈ, ਇੱਕ ਪਰੋਂਦਾ ਹੈ। ਕਹਿ ਲਈਏ ਕਿ ਸੁਖਪਾਲ ਸਿੰਘ ਖਹਿਰਾ ਜਿਹੜੇ ਕਿ ਵਿਧਾਇਕ ਨੇ ਭੁਲੱਥ ਤੋਂ, ਉਹਨਾਂ ਨੇ ਅੱਜ ਪੰਜਾਬ ਵਿਧਾਨ ਸਭਾ ਦੇ ਸਪੀਕਰ ਸ੍ਰੀ ਕੁਲਤਾਰ ਸਿੰਘ ਸੰਧਵਾਂ ਹੋਰਾਂ ਨੂੰ ਇੱਕ ਪੱਤਰ ਲਿਖਿਆ। ਪੱਤਰ ਲਿਖਿਆ ਹੀ ਨਹੀਂ, ਦੁਹਰਾਇਆ, ਦੁਬਾਰਾ ਪੱਤਰ ਲਿਖਿਆ। ਕਹਿਣ ਦਾ ਭਾਵ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਮਸਲਾ ਉਠਾਇਆ। ਡਾਕਟਰ ਸਾਹਿਬ ਦੱਸਿਓ ਕਿ ਕੀ ਮਸਲਾ ਹੈ ਤੇ ਜਿਹਦੀਆਂ ਤੰਦਾਂ ਹਿਮਾਚਲ, ਪੰਜਾਬ ਤੋਂ ਲੈ ਕੇ ਕਹਿ ਲਈਏ ਕਿ Canada ਤੱਕ ਜਾ ਜੁੜਦੀਆਂ ਨੇ। ਇੱਕ ਵੱਖਰੀ ਤਰ੍ਹਾਂ ਦੀ ਇਹ ਉੱਠੀ ਗੱਲ ਪੰਜਾਬ ਦੇ ਹਿੱਤ ਦੇ ਵਿੱਚ ਰਹੇਗੀ ਜਾਂ ਕਿਵੇਂ ਰਹਿਣ ਵਾਲਾ ਇਹ ਸੁਖਪਾਲ ਸਿੰਘ ਖਹਿਰਾ ਵੱਲੋਂ ਉਠਾਇਆ ਗਿਆ ਮਾਮਲਾ? ਜੀ
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਦੇਖਿਆ ਜਾਵੇ, ਸਰਦਾਰ ਸੁਖਪਾਲ ਸਿੰਘ ਖਹਿਰਾ ਪਿਛਲੇ ਲੰਬੇ ਸਮੇਂ ਤੋਂ ਇਸ ਤਰ੍ਹਾਂ ਦੀ ਜਿਹੜੀ ਆਪਣੀ ਰਾਜਨੀਤੀ ਕਰਦੇ ਨੇ, ਉਹਨਾਂ ਦਾ ਇੱਕ ਸਟਾਈਲ ਹੈ ਕਿ ਉਹ ਪੰਜਾਬ ਦੇ ਹਿੱਤਾਂ ਵਾਸਤੇ ਪੰਜਾਬ ਦੇ ਮੁੱਦਿਆਂ ਨੂੰ ਬੜੀ ਜ਼ੋਰਦਾਰ ਢੰਗ ਨਾਲ ਉਠਾਉਂਦੇ ਰਹੇ ਨੇ। ਇਸ ਤਰ੍ਹਾਂ ਦਾ ਅੱਜ ਉਹਨਾਂ ਨੇ ਆਪਣਾ ਮਾਨਯੋਗ ਸਪੀਕਰ ਨੂੰ ਆਪਣਾ ਪੱਤਰ ਦੇ ਦੁਆਰਾ ਦੁਹਰਾਇਆ ਹੈ, ਕਿਉਂਕਿ ਪਹਿਲਾਂ ਵੀ ਵਿਧਾਨ ਸਭਾ ਦੇ ਸਪੀਕਰ ਨੂੰ ਇਹ ਪੱਤਰ ਲਿਖ ਚੁੱਕੇ ਨੇ ਕਿ ਜਿਸ ਤਰ੍ਹਾਂ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਉੱਨੀ ਸੌ ਬਹੱਤਰ ਦੇ ਐਕਟ ਦੇ ਤਹਿਤ ਪੰਜਾਬ ਹਿਮਾਚਲ ਤੋਂ ਬਾਹਰਲੇ ਵਿਅਕਤੀਆਂ ਨੂੰ ਜਾਇਦਾਦ ਖਰੀਦਣ ਤੇ ਕਾਰੋਬਾਰ ਕਰਨ ਦੇ ਉੱਪਰ ਪਾਬੰਦੀ ਹੈ, ਉਸ ਤਰ੍ਹਾਂ ਦਾ ਪੰਜਾਬ ਦੇ ਵਿੱਚ ਵੀ ਇਹ ਲਾਗੂ ਹੋਣਾ ਚਾਹੀਦਾ, ਕਿਉਂਕਿ ਪੰਜਾਬ ਇੱਕ ਸਰਹੱਦੀ ਸੂਬਾ ਤੇ ਪੰਜਾਬ ਦੀ ਜਿਹੜੀ ਆਰਥਿਕ ਹਾਲਤ ਉਹ ਡਾਵਾਂਡੋਲ ਹੋ ਰਹੀ ਹੈ ਤੇ ਪੰਜਾਬ ਦੇ ਵਿੱਚ ਧੜਾਧੜ ਬਾਹਰਲੇ ਸੂਬਿਆਂ ਦੇ ਵਿਅਕਤੀ ਆ ਕੇ ਆਪਣੀ ਜਾਇਦਾਦ ਵੀ ਖਰੀਦ ਰਹੇ ਨੇ ਤੇ ਕਾਰੋਬਾਰ ਦੇ ਉੱਪਰ ਵੀ ਕਾਬਜ਼ ਵੀ ਹੋ ਰਹੇ ਨੇ।
ਜੀ ਜੀ
ਇਸ ਸੰਬੰਧ ਦੇ ਵਿੱਚ ਇਹ ਮੁੱਦਾ ਸੁਖਪਾਲ ਸਿੰਘ ਖਹਿਰਾ ਨੇ ਪਾਰਲੀਮੈਂਟ ਚੋਣਾਂ ਦੇ ਦੌਰਾਨ ਵੀ ਸੰਗਰੂਰ ਨੇ ਉਠਾਇਆ ਸੀ ਤੇ ਜਦੋਂ ਕਿ ਬੇਸ਼ੱਕ ਉਹਨਾਂ ਦੀ ਪਾਰਟੀ ਨੇ ਇਹਨੂੰ ਉਨਾ ਹੰਗਾਰਾ ਨਹੀਂ ਸੀ ਦਿੱਤਾ, ਪਰੰਤੂ ਸੁਖਪਾਲ ਸਿੰਘ ਖਹਿਰਾ ਨੇ ਅੱਜ ਪੱਤਰ ਲਿਖ ਕੇ ਉਸ ਆਪਣੇ ਮੁੱਦੇ ਪ੍ਰਤੀ ਆਪਣੀ ਡਿਟਰਮੀਨੇਸ਼ਨ ਨੂੰ ਦਰਸਾ ਦਿੱਤਾ ਹੈ ਕਿਉਂਕਿ ਉਹਨਾਂ ਦਾ ਜਿਹੜਾ ਤਰਕ ਹੈ, ਕਿਉਂਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਇਹ ਐਕਟ ਬਣਿਆ ਹੋਇਆ ਤੇ ਦੂਸਰਾ ਹੁਣ ਜਿਸ ਤਰ੍ਹਾਂ Canada ਦੇ ਵਿੱਚੋਂ ਆ ਰਹੀਆਂ ਨੇ ਗੱਲਾਂ ਤੇ Canada ਦੇ ਵਿੱਚ ਜਿਹੜੀ ਪਾਲਿਸੀ ਬਦਲੀ ਜਾ ਰਹੀ ਹੈ, ਜਿਹਦੇ ਵਿੱਚ ਸਾਡਾ ਪੰਜਾਬ ਪਿਛਲੇ ਲੰਮੇ ਸਮੇਂ ਤੋਂ ਪ੍ਰਵਾਸ ਕਰ ਰਿਹਾ, ਸਾਡਾ ਪੈਸਾ ਵੀ ਗਿਆ, ਸਾਡਾ ਟੈਲੈਂਟ ਵੀ ਗਿਆ, ਸਾਡੇ ਵਿਦਿਆਰਥੀ ਵੀ ਗਏ ਨੇ, ਸਾਡਾ ਭਵਿੱਖ ਵੀ ਇੱਧਰੋਂ ਗਿਆ, ਲਗਾਤਾਰ ਉੱਧਰ ਪੈਸਾ ਯੂਟੀਲਾਈਜ਼ ਹੋਇਆ, ਪਰੰਤੂ ਹੁਣ ਉਹਨਾਂ ਨੇ ਪਾਲਿਸੀ ਬਦਲ ਦਿੱਤੀ ਹੈ। ਉਹਨਾਂ ਨੇ ਛੱਬੀ ਸਤੰਬਰ ਵੀਹ ਸੌ ਚੌਵੀ ਤੋਂ ਇਹ ਲਾਗੂ ਕਰ ਦੇਣਾ ਕਿ ਕਿਸੇ ਵੀ ਕਾਰੋਬਾਰ ਦੇ ਵਿੱਚ ਜਿਹੜਾ ਹੈ ਦਸ ਪਰਸੈਂਟ ਤੋਂ ਵੱਧ ਪ੍ਰਵਾਸੀਆਂ ਨੂੰ ਦੀ ਸ਼ਮੂਲੀਅਤ ਨਹੀਂ ਹੋਏਗੀ। ਇਹ ਇੱਕ ਨਿਸ਼ਚਿਤ
ਕਹਿਣ ਦਾ ਭਾਵ ਕਿ Canada ਦੀ ਜਿਹੜੀ ਨਵੀਂ ਵਰਕ ਪਰਮਿਟ ਪਾਲਿਸੀ ਜਿਹੜੀ ਅਗਲੇ ਸਮੇਂ ਲਾਗੂ ਹੋਣੀ, ਉਹਦੇ ਵਿੱਚ ਇਹ ਉਹਨਾਂ ਨੇ ਜਿਹੜੀ ਹੈ ਜਿਹੜੇ ਗੈਰ ਕੈਨੇਡੀਅਨ ਹੋਣਗੇ ਉਹਨਾਂ ਲਈ ਜਿਹੜਾ ਨੱਬੇ ਪਰਸੈਂਟ ਜਿਹੜਾ ਕੋਟਾ ਕਹਿਣ ਦਾ ਭਾਵ ਕਿ ਰਾਖਵਾਂ ਰੱਖ ਲਿਆ, ਦਸ ਪਰਸੈਂਟ ਹੀ ਵਿਦੇਸ਼ੀ ਜਿਹੜੇ ਕਾਮੇ ਨੇ ਕੰਮ ਕਰ ਸਕਣਗੇ। ਆਪਾਂ ਇਦਾਂ ਹੀ ਇਹਨੂੰ ਵਿਸਤਾਰ ਨਾਲ ਕਹਿ ਸਕਦੇ ਹਾਂ ਨਾ?
ਬਿਲਕੁਲ ਜੀ, ਉਹਨਾਂ ਨੇ ਆਪਣੇ ਉਹਨਾਂ ਨੇ ਇਹ ਤਰਕ ਦਿੱਤਾ ਕਿ ਸਾਡੇ ਕੈਨੇਡੀਅਨ ਲੋਕਾਂ ਦੇ ਲਈ ਆਵਾਸ ਦੀ ਸਮੱਸਿਆ ਹੋ ਰਹੀ ਹੈ, ਰਿਹਾਇਸ਼ ਦੀ ਸਮੱਸਿਆ ਹੋ ਰਹੀ ਹੈ, ਰੁਜ਼ਗਾਰ ਦੀ ਸਮੱਸਿਆ ਹੋ ਰਹੀ ਹੈ, ਉਹਨਾਂ ਦੀ ਆਰਥਿਕ ਹਾਲਤ ਮੰਦੀ ਹੋ ਰਹੀ ਹੈ, ਇਸ ਲਈ ਉਹਨਾਂ ਨੂੰ ਬਚਾਉਣ ਦੇ ਲਈ ਉਹਨਾਂ ਨੇ ਪ੍ਰਵਾਸੀਆਂ ਦੇ ਬਾਰੇ ਇਸ ਤਰ੍ਹਾਂ ਦਾ ਇੱਕ ਨਿਯਮ ਬਣਾਇਆ। ਤੇ ਨਾਲ ਹੀ ਉਹਨਾਂ ਨੇ ਇਹ ਵੀ ਇੱਕ ਤਰਕ ਦਿੱਤਾ ਜਿਹੜਾ ਕਿ ਪਿਛਲੇ ਸਮੇਂ ਦੇ ਦੌਰਾਨ Canada ਦੀ ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚ ਵੀਜ਼ਾ ਸਿਸਟਮ ਸੀ ਜਿਹੜਾ ਕਿ ਦਿੱਤਾ ਜਾਂਦਾ, ਟੂਰਿਸਟ ਵੀਜ਼ੇ ਤੇ ਜਾਂਦੇ ਸੀ ਲੋਕ, ਵਿਜ਼ਟਰ ਵੀਜ਼ੇ ਤੇ ਜਾਂਦੇ ਸਨ, ਪਰੰਤੂ ਉੱਥੇ ਜਾ ਕੇ ਰਿਫਿਊਜੀ ਦੇ ਅਪਲਾਈ ਕਰਦੇ ਸੀ, ਜਿਸ ਸੰਬੰਧ ਦੇ ਵਿੱਚ ਪੰਜਾਬ ਭਾਰਤ ਦੇ ਵਿੱਚੋਂ ਪੰਜ ਸੌ ਪਰਸੈਂਟ ਇਹ ਵਧਿਆ ਤੇ ਬੰਗਲਾਦੇਸ਼ ਦਾ ਬਾਰਾਂ ਸੌ ਪ੍ਰਤੀਸ਼ਤ ਦਾ ਵਾਧਾ ਹੋਇਆ। ਇਸ ਕੰਮ ਨੂੰ ਰੋਕਣ ਦੇ ਲਈ Canada ਨੇ ਬਹੁਤ ਸਖਤ ਰੂਲ ਬਣਾ ਰਹੀ ਹੈ, ਕਿਉਂਕਿ ਉਹਨਾਂ ਨੇ ਆਪਣੀ ਆਰਥਿਕ ਹਾਲਤ ਦਾ, ਆਪਣੀ ਜਿਹੜੀ ਕ੍ਰਾਈਸਿਸ ਦਾ ਉਸ ਦਾ ਸੰਬੰਧ ਤਰਕ ਦਿੱਤਾ। ਸੇਮ ਪੰਜਾਬ ਦੇ ਵਿੱਚ ਪ੍ਰਸਥਿਤੀਆਂ ਨੇ, ਜਿਸ ਸੰਬੰਧ ਦੇ ਵਿੱਚ ਪੰਜਾਬ ਦੇ ਵਿੱਚੋਂ ਪ੍ਰਵਾਸ ਹੋ ਰਿਹਾ, ਲਗਾਤਾਰ ਲੋਕ ਬਾਹਰ ਭੱਜ ਰਿਹਾ, ਰੁਜ਼ਗਾਰ ਦੇ ਮੌਕੇ ਖਤਮ ਹੋ ਰਹੇ ਨੇ। ਇਸ ਸੰਬੰਧ ਦੇ ਵਿੱਚ ਸੁਖਪਾਲ ਸਿੰਘ Khaira ਨੇ ਆਪਣੀ ਦਲੀਲ ਯੁਕਤ ਢੰਗ ਦੇ ਨਾਲ ਮਾਨਯੋਗ ਸਪੀਕਰ ਸਾਹਿਬ ਨੂੰ ਪੱਤਰ ਲਿਖ ਕੇ ਯਾਦ ਦਵਾਈ ਹੈ ਕਿ ਇਹ ਇਹ ਪਾਲਿਸੀ ਬਣਾਈ ਜਾਵੇ ਤਾਂ ਜੋ ਪੰਜਾਬ ਨੂੰ ਬਚਾਇਆ ਜਾ ਸਕੇ।
ਡਾਕਟਰ ਸਾਹਿਬ, ਤੁਹਾਡੇ ਕਹਿਣ ਦਾ ਭਾਵ ਕਿ Canada ਨੇ ਜਿਹੜੀ ਪਾਲਿਸੀ ਅਗਲੇ ਸਮੇਂ ਬਣ ਕੇ ਸਾਹਮਣੇ ਜੇ ਆਉਂਦੀ ਹੈ ਤਾਂ ਕਿਸੇ ਵੀ ਕਾਰੋਬਾਰ ਦੇ ਵਿੱਚ ਵਿਦੇਸ਼ੀ ਕਾਮੇ ਦਸ ਪਰਸੈਂਟ ਤੋਂ ਵੱਧ ਕੰਮ ਨਹੀਂ ਕਰਨਗੇ। ਕਹਿਣ ਦਾ ਭਾਵ ਕਿ ਹਰੇਕ ਕਿਸੇ ਵੀ ਕੋਈ ਵੀ ਕਾਰੋਬਾਰ ਹੈ ਉੱਥੇ ਉਹਦੀ ਐਂਟਰੀ ਸਿਰਫ ਦਸ ਪਰਸੈਂਟ ਤੱਕ ਵਿਦੇਸ਼ੀ ਕਾਮਿਆਂ ਦੀ ਰਹੇਗੀ, ਇਨਕਲੂਡ ਸਾਰੇ ਆਪਾਂ ਕਹਿ ਲਈਏ ਕਿ ਪੰਜਾਬੀ। ਨੱਬੇ ਪਰਸੈਂਟ ਉਹਨਾਂ ਨੇ ਕੋਟਾ ਸੁਰੱਖਿਅਤ ਰੱਖਣਾ ਹੈ ਆਪਣੇ ਲਈ, ਕੈਨੇਡੀਅਨ ਜਿਹੜੇ ਉੱਥੋਂ ਦੇ ਕਾਮੇ ਹੋਣਗੇ। ਤੇ ਅਜਿਹੀ ਤਰਜ਼ ਜਿਹੜੀ ਹੈ ਸੁਖਪਾਲ ਸਿੰਘ Khaira ਦਾ ਜਿਹੜਾ ਸਪੀਕਰ ਸਾਹਿਬ ਨੂੰ ਪੱਤਰ ਕਿ ਪੰਜਾਬ ਦੇ ਵਿੱਚ ਵੀ ਅਜਿਹਾ ਗੈਰ ਪੰਜਾਬੀਆਂ ਲਈ ਕੋਈ ਇਸ ਤਰ੍ਹਾਂ ਦਾ ਕੋਈ ਬੰਦਸ਼, ਕਿਹੜੀ ਕਿਹੜੀ ਬੰਦਸ਼ ਦੀ ਗੱਲ ਕਰਦੇ ਆ ਇਹਦੇ ਇਸ ਪੱਤਰ ਮੁਤਾਬਕ ਡਾਕਟਰ ਸਾਹਿਬ?
ਪੱਤਰ ਦੇ ਮੁਤਾਬਕ ਪੰਜਾਬ ਦੇ ਵਿੱਚ ਜੇ ਕੋਈ ਕਾਰੋਬਾਰ ਕਰਨਾ ਹੈ, ਜ਼ਮੀਨ ਖਰੀਦਣੀ ਹੈ, ਰੁਜ਼ਗਾਰ ਦੇ ਸੰਬੰਧ ਦੇ ਵਿੱਚ ਹੈ, ਇਸ ਤਰ੍ਹਾਂ ਦੀਆਂ, ਕਿਉਂਕਿ ਪੰਜਾਬ ਦੇ ਵਿੱਚ ਪਿਛਲੇ ਸਮੇਂ ਦੇ ਦੌਰਾਨ ਬੜੀਆਂ ਖਬਰਾਂ ਆਉਂਦੀਆਂ ਰਹੀਆਂ ਨੇ ਕਿ ਪੰਜਾਬ ਦੇ ਰੁਜ਼ਗਾਰ ਜਿਹੜੇ
ਨਹੀਂ ਡਾਕਟਰ ਸਾਹਿਬ, ਇਹਦੇ ਵਿੱਚ ਖੇਤੀ ਜ਼ਮੀਨ ਦੀ ਗੱਲ ਹੁੰਦੀ ਹੈ ਜਾਂ ਓਵਰਆਲ ਜ਼ਮੀਨ ਦੀ ਗੱਲ ਹੁੰਦੀ ਹੈ ਜਿਹੜਾ ਸੁਖਪਾਲ ਸਿੰਘ Khaira ਦਾ?
ਸਾਰੀਆਂ ਭਿੰਡਰ ਸਾਹਿਬ ਸਾਰੀ ਜ਼ਮੀਨ ਦੇ ਸੰਬੰਧੀ, ਕਿਉਂਕਿ ਪੰਜਾਬ ਹੁਣ ਇੱਕ ਉਸ ਤਰ੍ਹਾਂ ਦਾ ਇਕੱਲਾ ਖੇਤੀ ਨਹੀਂ ਹੈ, ਇਹਦੇ ਵਿੱਚ ਬੜਾ ਵੱਡਾ ਵਿਕਾਸ ਦੇ ਨਾਲ ਜੇ ਆਪਾਂ ਦੇਖਿਆ ਜਾਵੇ ਤਾਂ ਵੱਡੀ ਬਿਲਡਰ ਬੜੀ ਵੱਡੀ ਉਹ ਹੋ ਰਿਹਾ।
ਜੀ ਹੂੰ
ਇਸ ਪੱਖ ਤੋਂ ਵੀ ਸਾਰੇ ਪੱਖਾਂ ਦੇ ਉੱਪਰ ਉਹਨਾਂ ਨੇ ਇਹ ਗੱਲ ਕੀਤੀ ਹੈ, ਖੇਤੀ ਪੱਖ ਦੇ ਉੱਪਰ ਵੀ ਤੇ ਦੂਸਰੇ ਢੰਗ ਦੇ ਉੱਪਰ ਵੀ ਜਿਹੜੇ ਕਾਰੋਬਾਰ ਕਰਨੇ ਨੇ ਉਸ ਸੰਬੰਧ ਦੇ ਵਿੱਚ ਵੀ ਉਹਨਾਂ ਦਾ ਵਿਸਤ੍ਰਿਤ ਨਿਸ਼ਾਨਾ ਹੈ ਕਿ ਇੱਕ ਪੰਜਾਬ ਨੂੰ ਬਚਾਉਣ ਦੇ ਲਈ ਕਿਸ ਤਰ੍ਹਾਂ ਇਹਨੂੰ ਪੰਜਾਬ ਨੂੰ ਸੀਮਿਤ ਕੀਤਾ ਜਾ ਸਕਦਾ, ਕਿਵੇਂ ਬਚਾਇਆ ਜਾ ਸਕਦਾ ਪੰਜਾਬ ਦੀ ਆਰਥਿਕਤਾ।
ਹੂੰ ਜੀ ਜੀ ਬਿਲਕੁਲ। ਡਾਕਟਰ ਸਾਹਿਬ, ਜੇਕਰ Canada ਦੀ ਗੱਲ ਕਰ ਲਈਏ, Canada ਦੇ ਵਿੱਚ ਅਗਲੇ ਸਮੇਂ ਆਮ ਚੋਣਾਂ ਨੇ। ਖੈਰ ਉਹ ਚੋਣਾਂ ਲਈ ਜਿਹੜੀ ਹੈ ਟਰੂਡੋ ਸਰਕਾਰ ਨੂੰ ਵਿਰੋਧੀਆਂ ਦੇ ਜਿਹੜੇ ਦਬਾਅ ਬਣਦਾ, ਕਈ ਵਾਰ ਅਜਿਹੇ ਫੈਸਲੇ ਲੈਣ ਲਈ ਮਜਬੂਰ ਵੀ ਹੋਣਾ ਪੈਂਦਾ। ਤੇ ਖੈਰ ਪੰਜਾਬ ਦੇ ਵਿੱਚ ਜੇਕਰ ਚੋਣਾਂ ਦੇ ਮਾਹੌਲ ਦੇ ਵਿੱਚ ਅਜਿਹਾ ਮਾਮਲਾ ਕਿਵੇਂ ਖੜਦਾ ਹੈ, ਇਹਨੂੰ ਥੋੜ੍ਹਾ ਜਿਹਾ ਘੋਖੀਏ ਤਾਂ ਜਦੋਂ ਸੰਗਰੂਰ ਦੀ ਆਮ ਚੋਣ ਸੀ ਲੋਕ ਸਭਾ ਦੀ, ਤਾਂ ਸੁਖਪਾਲ ਸਿੰਘ Khaira ਉੱਥੇ ਕਾਂਗਰਸ ਦੇ ਉਮੀਦਵਾਰ ਸਨ। ਤਾਂ ਉਸ ਵੇਲੇ ਇਹ ਮੁੱਦਾ ਵਿਰੋਧੀ ਧਿਰ ਵੱਲੋਂ ਉਠਾਇਆ ਗਿਆ ਕਿ ਸੁਖਪਾਲ ਸਿੰਘ Khaira ਦੀ ਕੁਝ ਇਸ ਤਰ੍ਹਾਂ ਦੀ ਮੰਗ ਹੈ। ਉਦੋਂ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਸੁਖਪਾਲ ਸਿੰਘ Khaira ਲਈ ਇੱਕ ਸਿਆਸੀ ਲਿਹਾਜ਼ ਉੱਤੇ ਵੱਡਾ ਨੁਕਸਾਨ ਦਾ ਇਹ ਮਾਮਲਾ ਹੈ। ਕਿਵੇਂ ਦੇਖਦੇ ਹੋ ਡਾਕਟਰ ਸਾਹਿਬ, ਇਹ ਕੀ ਮਾਮਲਾ ਉਦੋਂ ਉੱਠਿਆ ਸੀ ਤੇ ਕਿਸ ਤਰ੍ਹਾਂ ਦੀ ਇਹ ਚਰਚਾ ਰਹੀ?
ਭਿੰਡਰ ਸਾਹਿਬ, ਦੇਖੋ ਜਿਹੜੀਆਂ ਹਾਲਤਾਂ ਹੁੰਦੀਆਂ ਨੇ ਸਮੇਂ ਦੀਆਂ, ਸਥਾਨ ਦੀਆਂ ਜਾਂ ਦੇਸ਼ ਦੀਆਂ ਜਾਂ ਸਟੇਟ ਦੀਆਂ, ਵੱਖੋ ਵੱਖਰੀਆਂ ਨੇ। ਹੁਣ ਇਹੀ ਟਰੂਡੋ ਸਰਕਾਰ ਹੀ ਸੀ ਨਾ ਜਿਹੜੀ ਨੇ ਪਹਿਲਾਂ ਉਤਸ਼ਾਹ ਦਿੱਤਾ ਪ੍ਰਵਾਸ ਨੂੰ, ਇੰਨਾ ਉਤਸ਼ਾਹ ਦਿੱਤਾ ਤੇ ਪੰਜਾਬ ਦੇ ਵਿੱਚੋਂ ਜਿਹੜਾ ਮਸਨੂਈ ਪ੍ਰਵਾਸ ਹੋਇਆ ਤੇ ਪੰਜਾਬ ਨੂੰ ਆਪਣਾ ਬਹੁਤ ਵੱਡੀ ਢਾਹ ਲੱਗੀ ਹੈ ਤੇ ਲੋਕ ਵਿਦਿਆਰਥੀ ਉੱਧਰ ਜਾ ਕੇ ਹੁਣ ਬੜੀ ਔਖੀ ਜ਼ਿੰਦਗੀ ਬਤੀਤ ਕਰ ਰਹੇ ਨੇ। ਤੇ ਹੁਣ ਉਹੀ ਸਰਕਾਰ ਹੈ, ਉਹਨਾਂ ਨੇ ਆਪਣੇ ਲੋਕਾਂ ਦੇ ਦਬਾਅ ਹੇਠ ਆ ਕੇ ਪਾਲਿਸੀ ਨੂੰ ਬਦਲਣਾ ਸ਼ੁਰੂ ਕਰ ਦਿੱਤਾ। ਸੇਮ ਪੰਜਾਬ ਦੇ ਵਿੱਚ ਹੈ, ਕਿਉਂਕਿ ਪੰਜਾਬ ਦੇ ਵਿੱਚ ਜਦੋਂ ਸਰਦਾਰ ਸੁਖਪਾਲ ਸਿੰਘ Khaira ਨੇ ਮੰਗ ਉਠਾਈ ਸੀ ਤਾਂ ਵਿਰੋਧੀਆਂ ਨੇ ਤਾਂ ਕਹਿਣੇ ਕਹਿਣਾ ਸੀ ਵੀ ਇਹ ਦੂਸਰੇ ਸਟੇਟਾਂ ਦੇ ਨਾਲ ਗਲਤ ਉਹ ਕਰ ਰਿਹਾ, ਤੇ ਉਹਦੀ ਪਾਰਟੀ ਦੇ ਵੀ ਖੁਦ ਲੀਡਰ ਕੁਛ ਇਸ ਤਰ੍ਹਾਂ ਦੀ ਬਿਆਨਬਾਜ਼ੀ ਤੇ ਆ ਗਏ ਸਨ, ਪਰੰਤੂ ਸੁਖਪਾਲ ਸਿੰਘ Khaira ਆਪਣੇ ਪੂਰੀ ਤਰ੍ਹਾਂ ਡਟੇ ਰਹੇ ਸਨ।
ਹੂੰ
ਤੇ ਉਹਨਾਂ ਨੇ ਇਹ ਵੀ ਤਰਕ ਦਿੱਤਾ ਸੀ ਵੀ ਘੱਟੋ ਘੱਟ ਇਸ ਕੰਮ ਨੂੰ, ਇਸ ਨੀਤੀ ਦੇ ਬਾਰੇ ਸਟੱਡੀ ਤਾਂ ਕਰ ਲਿਆ ਕਰੋ। ਉਹਨਾਂ ਨੇ ਆਪਣੇ ਲੀਡਰਾਂ ਨੂੰ ਵੀ ਇਸ ਤਰ੍ਹਾਂ ਦਾ ਕਿਹਾ ਸੀਗਾ ਵੀ ਇਸ ਤਰ੍ਹਾਂ ਦੇ ਕਾਨੂੰਨ ਬਣੇ ਹੋਏ ਨੇ, ਜਦੋਂ ਹਿੰਦੁਸਤਾਨ ਦੇ ਵਿੱਚ ਹਿਮਾਚਲ ਦੇ ਵਿੱਚ ਬਣਿਆ ਹੋਇਆ ਤਾਂ ਇਕੱਲੇ ਪੰਜਾਬ ਲਈ ਕਿਉਂ ਨਹੀਂ ਹੋ ਸਕਦਾ। ਇਸ ਲਈ ਜ਼ਰੂਰੀ ਹੈ ਪੰਜਾਬ ਦੀ ਆਰਥਿਕਤਾ ਨੂੰ, ਸਮਾਜਿਕ ਢਾਂਚੇ ਨੂੰ ਬਚਾਉਣ ਦੇ ਲਈ।
ਹੂੰ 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 ਜੀ ਬਿਲਕੁਲ। ਉਹਨਾਂ ਨੇ ਸਫਾਈ ਉਦੋਂ ਦਿੱਤੀ ਸੀ ਕਿ ਮੇਰੇ ਕਹਿਣ ਦਾ ਭਾਵ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਉੱਤੇ। ਬਿਲਕੁਲ ਹੁਣ ਵੀ ਜਿਹੜੀ ਉਹਨਾਂ ਨੇ ਸਪੀਕਰ ਸਾਹਿਬ ਨੂੰ ਚਿੱਠੀ ਲਿਖੀ, ਉਹਦੇ ਵਿੱਚ ਵੀ ਜਿਹੜਾ ਉਹਨਾਂ ਦੀ ਮੰਗ ਹੈ ਉਹ ਹਿਮਾਚਲ ਪ੍ਰਦੇਸ਼ ਦੀ ਤਰਜ਼ ਦੀ ਹੀ ਜਿਹੜੀ ਹੈ ਉਹ ਵਕਾਲਤ ਕਰਦੀ ਹੈ। ਖੈਰ ਡਾਕਟਰ ਸਾਹਿਬ, ਕਿਉਂਕਿ ਜਿਹੜੇ ਅੱਜ ਦਿਨ ਭਰ ਸਿਆਸੀ ਕਿਲੇ ਸੰਭਾਲੇ ਸਾਰੀਆਂ ਸਿਆਸੀ ਧਿਰਾਂ ਨੇ, ਜਿਹਦੇ ਸੱਤਾ ਧਿਰ ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ ਦਲ, ਭਾਜਪਾ, ਤੇ ਕਹਿ ਲਈਏ ਕਿ ਸਾਰਿਆਂ ਨੇ ਅੱਜ ਇਹ ਫੋਕਸ ਕੀਤਾ, ਧਿਆਨ ਕੀਤਾ। ਕਈ ਕੁਛ ਸਿਆਸਤ ਦੇ ਲਿਹਾਜ਼ ਉੱਤੇ ਨਵਾਂ ਹੁੰਦਾ ਰਿਹਾ, ਕਈ ਤਰ੍ਹਾਂ ਦੀਆਂ ਨਵੀਆਂ ਲੀਹਾਂ ਵੀ ਪਈਆਂ। ਸੁਖਪਾਲ ਸਿੰਘ Khaira ਨੇ ਓਵਰਆਲ ਪੰਜਾਬ ਨੂੰ ਇੱਕ ਕਿਲੇ ਦੇ ਵਿੱਚ ਰੱਖਣ ਦੀ ਕੋਸ਼ਿਸ਼ ਕੀਤੀ, ਮੰਗ ਕੀਤੀ। ਖੈਰ ਡਾਕਟਰ ਸਾਹਿਬ, ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਹੀ ਵਿਸ਼ਰਾਮ ਦਿੰਦੇ ਹਾਂ। ਚੈਨਲ e-Mission Punjabi ਲਈ ਤੁਸੀਂ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
e-Mission Punjabi.